ਅ, ਇੱਕ ਸਪੈਸੀਫਿਕ ਇਨਫੋਰਮੇਸ਼ਨ ਦੇ ਉੱਪਰ ਐਸਪੀਡੀ ਸਾਹਿਬ, ਡੀਐਸਪੀਡੀ ਸਾਹਿਬ ਅਤੇ ਇੰਚਾਰਜ ਸੀਆਈਏ ਦੀ ਟੀਮ ਵੱਲੋਂ ਅ, ਅ, ਕਾਰਵਾਈ ਕਰਦੇ ਹੋਏ ਅ, ਚਾਰ ਲੋਕਾਂ ਦੇ ਖਿਲਾਫ ਪਰਚਾ ਦਰਜ ਕਰਕੇ ਤਿੰਨ ਲੋਕਾਂ ਨੂੰ ਅਰੈਸਟ ਕੀਤਾ ਗਿਆ ਹੈ, ਜਿਨ੍ਹਾਂ ਦੇ ਵਿੱਚੋਂ ਹੁਣ ਤੱਕ ਪੰਜ ਕਿਲੋਗ੍ਰਾਮ ਪੰਜ ਸੌ ਗ੍ਰਾਮ ਹੈਰੋਇਨ ਅ, ਬਰਾਮਦ ਕੀਤੀ ਜਾ ਚੁੱਕੀ ਹੈ। ਇਹਨਾਂ ਦੀ ਕਨਸਾਈਨਮੈਂਟ ਬੈਕਵਰਡ ਲਿੰਕੇਜ ਜਦੋਂ ਵਰਕਆਊਟ ਹੋਈ ਹੈ ਤਾਂ ਉਹ, ਅ, ਰਾਜਾ ਸਾਂਸੀ ਦੇ ਏਰੀਆ ਦੇ ਵਿੱਚੋਂ ਇਹਨਾਂ ਨੂੰ ਬ- ਇਹਨਾਂ ਨੂੰ ਕਨਸਾਈਨਮੈਂਟ ਮਿਲੀ ਸੀਗੀ। ਇਹ ਅ, ਲਗਭਗ ਛੇ ਕਿਲੋਗ੍ਰਾਮ ਦੇ ਲਗਭਗ ਇਹ ਅਸਾਈਨਮੈਂਟ ਸੀ, ਅ, ਇਹ ਟੋਟਲ ਕਨਸਾਈਨਮੈਂਟ ਸੀ, ਜਿਹਦੇ ਵਿੱਚੋਂ ਕਿ ਅ, ਪੰਜ ਕਿਲੋ ਪੰਜ ਸੌ ਗ੍ਰਾਮ ਹਜੇ ਹੁਣ ਤੱਕ ਰਿਕਵਰ ਕਰਨ 'ਚ ਕਾਮਯਾਬ ਹੋਏ ਹਾਂ ਔਰ ਸਾਨੂੰ ਉਮੀਦ ਹੈ ਵੀ ਆਪਾਂ ਜਲਦੀ ਹੀ ਜਿਹੜਾ ਇੱਕ ਅਕਿਊਜ਼ਡ ਦੇ ਵਿੱਚ ਫੜਨ ਵਾਲਾ ਰਹਿ ਗਿਆ ਹੈ, ਉਹਨੂੰ ਅਤੇ ਬਾਕੀ ਸਾਰਿਆਂ ਨੂੰ ਅਰੈਸਟ ਕਰਕੇ ਅਸੀਂ ਬਾਕੀ ਜਿਹੜੀ ਅ, ਜੋ ਵੀ ਕਨਸਾਈਨਮੈਂਟ ਆਈ ਉਹ ਵੀ ਰਿਕਵਰ ਕਰਨ 'ਚ ਕਾਮਯਾਬ ਹੋਵਾਂਗੇ।
ਸਰ, ਜਿਹੜੇ ਫੜੇ ਗਏ ਆ, ਇਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਕੀ ਆ, ਕਿੱਥੋਂ ਦੇ ਰਹਿਣ ਵਾਲੇ?
ਅ, ਜਿਹੜੇ ਫੜੇ ਗਏ ਹਨ, ਇਹਨਾਂ ਵਿੱਚੋਂ ਇੱਕ ਫਿਰੋਜ਼ਪੁਰ ਅ, ਦੇ ਰਹਿਣ ਵਾ ਰਹਿਣ ਵਾਲਾ ਹੈ, ਜਿਹਦੇ ਉੱਪਰ ਪੁਰਾਣੇ ਕ੍ਰਿਮੀਨਲ ਕੇਸਿਸ ਵੀ ਦਰਜ ਹਨ ਅਤੇ ਬਾਕੀ ਦੋ ਜਿਹੜੇ ਹੈਗੇ ਨੇ ਉਹ ਮੋਗੇ ਦੇ ਰਹਿਣ ਵਾਲੇ ਹਨ। ਇਸ ਤੋਂ ਇਲਾਵਾ ਜਿਹੜਾ ਨਹੀਂ ਅਰੈਸਟ ਹੋਇਆ ਹਜੇ ਤੱਕ, ਉਹ ਵੀ ਮੋਗੇ ਦਾ ਹੀ ਰਹਿਣ ਵਾਲਾ ਹੈ।
ਸਰ, ਅ, ਜਾਣਕਾਰੀ ਮਿਲੀ ਕਿੱਥੇ ਸਪਲਾਈ ਕਰਨਾ ਸੀਗਾ ਇਹਨਾਂ ਨੇ?
ਅ, ਇਹ ਆਪਾਂ ਫਾਰਵਰਡ ਲਿੰਕੇਜਸ ਜਿਹੜੀਆਂ ਹੈਗੀਆਂ ਉਹਨਾਂ ਨੂੰ ਅਰੈਸਟ ਕਰਕੇ ਹੁਣ ਇਸ ਤੋਂ ਬਾਅਦ ਸਾਡੀ next focus forward linkage, backward linkage ਤੇ ਇਹਨਾਂ ਦੀ ਜੋ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਹੈਗੀ ਹੈ ਸਾਡੀ ਉਹਨਾਂ ਵੱਲ ਰਹੇਗੀ। ਇਹਨਾਂ ਦਾ ਅ, ਜੋ ਵੀ ਇਹਨਾਂ ਨੇ ਹੁਣ ਤੱਕ ਪ੍ਰਾਪਰਟੀ ਕ੍ਰੀਏਟ ਕੀਤੀ ਹੈਗੀ ਹੈ ਇਸ ਤਰੀਕੇ ਦੇ ਅ, ਮ- ਇਸ ਅ, ਅ, ਆਪਣੇ ਇਹ ਇਹ- ਇਹ- ਇਹ ਜਿਹੜੀ ਇਲ ਗੋਟਨ ਵੈਲਥ ਹੈਗੀ ਹੈ, ਆਪਾਂ ਉਹ ਸਾਰੀ ਅਟੈਚ ਕਰਾ ਕੇ ਉਹਦੇ ਲਈ ਆਪਾਂ ਆਲਰੇਡੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਸਟਾਰਟ ਕਰ ਚੁੱਕੇ ਹਾਂ।
ਸਰ, ਗੱਡੀ ਕਿਹਦੀ ਸੀ ਜਿਹੜੀ ਉਹਨਾਂ ਦੀ?
ਇਹ ਅਜੇ ਤਫਤੀਸ਼ ਦੇ ਵਿੱਚ ਸਾਹਮਣੇ ਆ ਰਿਹਾ।
ਇਹਨਾਂ ਦੇ ਆਪਸ ਵਿੱਚ ਲਿੰਕ ਕਿਸ ਤਰ੍ਹਾਂ ਜੁੜੇ ਜੀ?
ਇਹ ਆਪਸ ਦੇ ਵਿੱਚ ਪੁਰਾਣਾ ਜਾਣਦੇ ਹਨ। ਇਹਨਾਂ ਵਿੱਚੋਂ ਜਿਹੜਾ ਇੱਕ ਬੰਦਾ ਜੇਲ੍ਹ ਦੇ ਵਿੱਚੋਂ ਬਾਹਰ ਆਇਆ ਹੈਗਾ ਉਹ ਤੇ ਜਿਹੜਾ ਦੂ- ਜਿਹੜਾ ਬੰਦਾ ਇੱਕ ਹਜੇ ਅਰੈਸਟ ਨਹੀਂ ਹੋਇਆ ਹੈਗਾ, ਇਹਨਾਂ ਦੋਨੋਂ ਆਪਸ ਨੂੰ ਪਹਿਲੇ ਤੋਂ ਜਾਣਦੇ ਸਨ ਤੇ ਉਹ ਪਹਿਲੇ ਵੀ ਇਹ ਇਹ ਕੇਸਿਸ ਵਿੱਚ ਅੰਦਰ ਰਹਿ ਚੁੱਕਾ ਹੈ, ਇਸ ਕਰਕੇ ਕਾਫੀ ਅਹ ਇਹ ਇਹਦੇ ਵਿੱਚ ਕਿੰਗ ਪਿਨ ਤਾਂ ਸਾਰੇ ਹੀ ਹੈਗੇ ਨੇ ਇਹਦੇ ਵਿੱਚ, ਬਟ ਇਹਦੇ ਵਿੱਚ ਕ੍ਰਿਟੀਕਲ ਰੋਲ ਜਿਹੜਾ ਹੈਗਾ ਜਸਪ੍ਰੀਤ ਤੇ ਸੰਦੀਪ ਦੋਨਾਂ ਦਾ, ਕ੍ਰਿਟੀਕਲ ਰੋਲ ਜਿਹੜਾ ਜਸਪ੍ਰੀਤ ਤੇ ਸੰਦੀਪ ਦੋਨਾਂ ਦਾ ਹੈ।
ਇਹਦੇ ਚ ਕਿੰਗ ਪਿਨ ਕਿਹੜਾ ਜੀ ਬੰਦਾ, ਸੰਦੀਪ?
ਸੰਦੀਪ ਜੇਲ੍ਹ ਚੋਂ ਬਾਹਰ ਆਇਆ ਜੀ?
ਨਹੀਂ, ਇਹ ਜ- ਅਹ ਇਹ ਸੰਦੀਪ ਜੇਲ੍ਹ ਤੋਂ ਬਾਹਰ ਆਇਆ।
ਦੂਜਾ ਬੰਦਾ ਕੌਣ ਹੈ ਜੀ ਜਿਹਦੇ ਉਹਦੇ ਲਿੰਕ ਸੀ?
ਕਾਲਜ ਕਿਤੇ ਹੋਈਆਂ ਹੋਣ ਜਾਂ ਕੰਸਾਈਨਮੈਂਟ ਕੋਈ ਕੁਝ?
ਸਾਡੇ ਵੱਲੋਂ ਇਹੀ ਬੈਕਵਰਡ ਲਿੰਕੇਜਸ ਅਸੀਂ ਵਰਕਆਊਟ ਹਜੇ ਆਪਾਂ ਕਰ ਰਹੇ ਹੈਗੇ। ਇੱਕ ਵਾਰੀ ਬੈਕਵਰਡ ਲਿੰਕੇਜਸ, ਫਾਰਵਰਡ ਲਿੰਕੇਜਸ ਸਾਰੀ ਵਰਕਆਊਟ ਹੁੰਦੀ ਹੈ, ਸਾਨੂੰ ਉਮੀਦ ਹੈ ਵੀ ਸਾਨੂੰ ਹੋਰ ਵੀ ਕਾਫੀ ਡਿਟੇਲਸ ਇਹਦੇ ਵਿੱਚ ਮਿਲਣਗੀਆਂ।
ਸਰ, ਦੂਜਾ ਕਿਹੜਾ ਆਰੋਪੀ ਹੈ? ਇੱਕ ਤਾਂ ਸੰਦੀਪ ਹੈ ਜੇਲ੍ਹ ਚੋਂ ਬਾਹਰ ਆਇਆ, ਦੂਜੇ ਕਿਹਦੇ ਨਾਲ ਇਹਦੇ ਲਿੰਕ ਸੀਗੇ?
ਇੱਕ ਜਸਪ੍ਰੀਤ ਜਿਹੜਾ ਹੈਗਾ ਮੁੰਡਾ।
ਜੱਸਾ।
ਜੀ। ਅ, ਇੱਕ ਸਪੈਸੀਫਿਕ ਇਨਫੋਰਮੇਸ਼ਨ ਦੇ ਉੱਪਰ ਐਸਪੀਡੀ ਸਾਹਿਬ, ਡੀਐਸਪੀਡੀ ਸਾਹਿਬ ਅਤੇ ਇੰਚਾਰਜ ਸੀਆਈਏ ਦੀ ਟੀਮ ਵੱਲੋਂ ਅ, ਅ, ਕਾਰਵਾਈ ਕਰਦੇ ਹੋਏ ਅ, ਚਾਰ ਲੋਕਾਂ ਦੇ ਖਿਲਾਫ ਪਰਚਾ ਦਰਜ ਕਰਕੇ ਤਿੰਨ ਲੋਕਾਂ ਨੂੰ ਅਰੈਸਟ ਕੀਤਾ ਗਿਆ ਹੈ, ਜਿਨ੍ਹਾਂ ਦੇ ਵਿੱਚੋਂ ਹੁਣ ਤੱਕ ਪੰਜ ਕਿਲੋਗ੍ਰਾਮ ਪੰਜ ਸੌ ਗ੍ਰਾਮ ਹੈਰੋਇਨ ਅ, ਬਰਾਮਦ ਕੀਤੀ ਜਾ ਚੁੱਕੀ ਹੈ। ਇਹਨਾਂ ਦੀ ਕਨਸਾਈਨਮੈਂਟ ਬੈਕਵਰਡ ਲਿੰਕੇਜ ਜਦੋਂ ਵਰਕਆਊਟ ਹੋਈ ਹੈ ਤਾਂ ਉਹ, ਅ, ਰਾਜਾ ਸਾਂਸੀ ਦੇ ਏਰੀਆ ਦੇ ਵਿੱਚੋਂ ਇਹਨਾਂ ਨੂੰ ਬ- ਇਹਨਾਂ ਨੂੰ ਕਨਸਾਈਨਮੈਂਟ ਮਿਲੀ ਸੀਗੀ। ਇਹ ਅ, ਲਗਭਗ ਛੇ ਕਿਲੋਗ੍ਰਾਮ ਦੇ ਲਗਭਗ ਇਹ ਅਸਾਈਨਮੈਂਟ ਸੀ, ਅ, ਇਹ ਟੋਟਲ ਕਨਸਾਈਨਮੈਂਟ ਸੀ, ਜਿਹਦੇ ਵਿੱਚੋਂ ਕਿ ਅ, ਪੰਜ ਕਿਲੋ ਪੰਜ ਸੌ ਗ੍ਰਾਮ ਹਜੇ ਹੁਣ ਤੱਕ ਰਿਕਵਰ ਕਰਨ 'ਚ ਕਾਮਯਾਬ ਹੋਏ ਹਾਂ ਔਰ ਸਾਨੂੰ ਉਮੀਦ ਹੈ ਵੀ ਆਪਾਂ ਜਲਦੀ ਹੀ ਜਿਹੜਾ ਇੱਕ ਅਕਿਊਜ਼ਡ ਦੇ ਵਿੱਚ ਫੜਨ ਵਾਲਾ ਰਹਿ ਗਿਆ ਹੈ, ਉਹਨੂੰ ਅਤੇ ਬਾਕੀ ਸਾਰਿਆਂ ਨੂੰ ਅਰੈਸਟ ਕਰਕੇ ਅਸੀਂ ਬਾਕੀ ਜਿਹੜੀ ਅ, ਜੋ ਵੀ ਕਨਸਾਈਨਮੈਂਟ ਆਈ ਉਹ ਵੀ ਰਿਕਵਰ ਕਰਨ 'ਚ ਕਾਮਯਾਬ ਹੋਵਾਂਗੇ।
ਸਰ, ਜਿਹੜੇ ਫੜੇ ਗਏ ਆ, ਇਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਕੀ ਆ, ਕਿੱਥੋਂ ਦੇ ਰਹਿਣ ਵਾਲੇ?
ਅ, ਜਿਹੜੇ ਫੜੇ ਗਏ ਹਨ, ਇਹਨਾਂ ਵਿੱਚੋਂ ਇੱਕ ਫਿਰੋਜ਼ਪੁਰ ਅ, ਦੇ ਰਹਿਣ ਵਾ ਰਹਿਣ ਵਾਲਾ ਹੈ, ਜਿਹਦੇ ਉੱਪਰ ਪੁਰਾਣੀ ਕ੍ਰਿਮੀਨਲ ਕੇਸਿਸ ਵੀ ਦਰਜ ਹਨ ਅਤੇ ਬਾਕੀ ਦੋ ਜਿਹੜੇ ਹੈਗੇ ਨੇ ਉਹ ਮੋਗੇ ਦੇ ਰਹਿਣ ਵਾਲੇ ਹਨ। ਇਸ ਤੋਂ ਇਲਾਵਾ ਜਿਹੜਾ ਨਹੀਂ ਅਰੈਸਟ ਹੋਇਆ ਹਜੇ ਤੱਕ, ਉਹ ਵੀ ਮੋਗੇ ਦਾ ਹੀ ਰਹਿਣ ਵਾਲਾ ਹੈ।
ਸਰ, ਅ, ਜਾਣਕਾਰੀ ਮਿਲੀ ਕਿੱਥੇ ਸਪਲਾਈ ਕਰਨਾ ਸੀਗਾ ਇਹਨਾਂ ਨੇ?
ਅ, ਇਹ ਆਪਾਂ ਫਾਰਵਰਡ ਲਿੰਕੇਜਸ ਜਿਹੜੀਆਂ ਹੈਗੀਆਂ ਉਹਨਾਂ ਨੂੰ ਅਰੈਸਟ ਕਰਕੇ ਹੁਣ ਇਸ ਤੋਂ ਬਾਅਦ ਸਾਡੀ next focus forward linkage, backward linkage ਤੇ ਇਹਨਾਂ ਦੀ ਜੋ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਹੈਗੀ ਹੈ ਸਾਡੀ ਉਹਨਾਂ ਵੱਲ ਰਹੇਗੀ। ਇਹਨਾਂ ਦਾ ਅ, ਜੋ ਵੀ ਇਹਨਾਂ ਨੇ ਹੁਣ ਤੱਕ ਪ੍ਰਾਪਰਟੀ ਕ੍ਰੀਏਟ ਕੀਤੀ ਹੈਗੀ ਹੈ ਇਸ ਤਰੀਕੇ ਦੇ ਅ, ਮ- ਇਸ ਅ, ਅ, ਆਪਣੇ ਇਹ ਇਹ- ਇਹ- ਇਹ ਜਿਹੜੀ ਇਲ ਗੋਟਨ ਵੈਲਥ ਹੈਗੀ ਹੈ, ਆਪਾਂ ਉਹ ਸਾਰੀ ਅਟੈਚ ਕਰਾ ਕੇ ਉਹਦੇ ਲਈ ਆਪਾਂ ਆਲਰੇਡੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਸਟਾਰਟ ਕਰ ਚੁੱਕੇ ਹੈਗੇ।
ਸਰ, ਗੱਡੀ ਕਿਹਦੀ ਸੀ ਜਿਹੜੀ ਆਉਣਾ?
ਇਹ ਅਜੇ ਤਫਤੀਸ਼ ਦੇ ਵਿੱਚ ਸਾਹਮਣੇ ਆਇਆ।
ਇਹਨਾਂ ਦੇ ਆਪਸ ਵਿੱਚ ਲਿੰਕ ਕਿਸ ਤਰ੍ਹਾਂ ਜੁੜੇ ਜੀ?
ਇਹ ਆਪਸ ਦੇ ਵਿੱਚ ਪੁਰਾਣਾ ਜਾਣਦੇ ਹਨ। ਇਹਨਾਂ ਵਿੱਚ ਜਿਹੜਾ ਇੱਕ ਬੰਦਾ ਜੇਲ੍ਹ ਦੇ ਵਿੱਚੋਂ ਬਾਹਰ ਆਇਆ ਹੈਗਾ ਉਹ ਤੇ ਜਿਹੜਾ ਦੂ- ਜਿਹੜਾ ਬੰਦਾ ਇੱਕ ਹਜੇ ਅਰੈਸਟ ਨਹੀਂ ਹੋਇਆ ਹੈਗਾ, ਇਹਨਾਂ ਦੋਨੋਂ ਆਪਸ ਨੂੰ ਪਹਿਲੇ ਤੋਂ ਜਾਣਦੇ ਸਨ ਤੇ ਉਹ ਪਹਿਲੇ ਵੀ ਇਹ ਇਹ ਕੇਸਿਸ ਵਿੱਚ ਅੰਦਰ ਰਹਿ ਚੁੱਕਾ ਹੈ, ਇਸ ਕਰਕੇ ਕਾਫੀ ਜਾਂਦਾ ਹੈ।
ਇਹਨਾਂ ਚ ਕਿੰਗਪਿਨ ਕਿਹੜਾ ਜੀ ਬੰਦਾ, ਸੰਦੀਪ?
ਅਹ ਇਹ ਇਹਦੇ ਵਿੱਚ ਕਿੰਗ ਪਿਨ ਤਾਂ ਸਾਰੇ ਹੀ ਹੈਗੇ ਨੇ ਇਹਦੇ ਵਿੱਚ, ਬਟ ਇਹਦੇ ਵਿੱਚ ਕ੍ਰਿਟੀਕਲ ਰੋਲ ਜਿਹੜਾ ਹੈਗਾ ਜਸਪ੍ਰੀਤ ਤੇ ਸੰਦੀਪ ਦੋਨਾਂ ਦਾ, ਕ੍ਰਿਟੀਕਲ ਰੋਲ ਜਿਹੜਾ ਜਸਪ੍ਰੀਤ ਤੇ ਸੰਦੀਪ ਦੋਨਾਂ ਦਾ ਹੈਗਾ।
ਸੰਦੀਪ ਜੇਲ੍ਹ ਚੋਂ ਬਾਹਰ ਆਇਆ ਜੀ?
ਨਹੀਂ, ਇਹ ਜ- ਅਹ ਇਹ ਸੰਦੀਪ ਜੀ ਤੋਂ ਬਾਹਰ।
ਦੂਜਾ ਬੰਦਾ ਕੌਣ ਹੈ ਜੀ ਜਿ- ਜਿਹਦੇ ਉਹਦੇ ਲਿੰਕ ਸੀ?
ਸਰ, ਕੋਈ ਬਾਰਡਰ ਤੋਂ ਪਾਰ ਕੋਈ ਇਹਨਾਂ ਦਾ ਕੋਈ ਲਿੰਕ, ਕੋਈ ਫੋਨ ਕਾਲਸ ਕਿਤੇ ਹੋਈਆਂ ਹੋਣ ਜਾਂ ਕੋਈ ਕੰਸਾਈਨਮੈਂਟ ਕਿੱਥੋਂ ਆਈ ਕੁਛ?
ਸਾਡੇ ਵੱਲੋਂ ਇਹੀ ਬੈਕਵਰਡ ਲਿੰਕੇਜਸ ਅਸੀਂ ਵਰਕਆਊਟ ਹਜੇ ਆਪਾਂ ਕਰ ਰਹੇ ਹੈਗੇ। ਇੱਕ ਵਾਰੀ ਬੈਕਵਰਡ ਲਿੰਕੇਜਸ, ਫਾਰਵਰਡ ਲਿੰਕੇਜਸ ਸਾਰੀ ਵਰਕਆਊਟ ਹੁੰਦੀ ਹੈ, ਸਾਨੂੰ ਉਮੀਦ ਹੈ ਵੀ ਸਾਨੂੰ ਹੋਰ ਵੀ ਕਾਫੀ ਡਿਟੇਲਸ ਇਹਦੇ ਵਿੱਚ ਮਿਲਣਗੀਆਂ।
ਸਰ, ਦੂਜਾ ਕਿਹੜਾ ਆਰੋਪੀ ਹੈ? ਇੱਕ ਤਾਂ ਸੰਦੀਪ ਹੈ ਜੇਲ੍ਹ ਚੋਂ ਬਾਹਰ ਆਇਆ, ਦੂਜੇ ਕਿਹਦੇ ਨਾਲ ਇਹਦੇ ਲਿੰਕ ਸੀਗੇ?
ਇੱਕ ਜਸਪ੍ਰੀਤ ਜਿਹੜਾ ਹੈਗਾ ਮੁੰਡਾ।
ਜੱਸਾ।
ਜੀ।